ਅੱਜ ਸਾਡੀ ਟੀਮ ਜਿਹੜੀ ਹੈ food safety team, ਤੜਕਸਾਰ ਹੀ ਇੱਥੇ ਮੁਕੇਰੀਆਂ ਬਾਰਡਰ ਤੇ ਉਹਨਾਂ ਨੇ ਨਾਕਾ ਲਗਾਇਆ ਹੈ ਔਰ ਨਾਕੇ ਦੌਰਾਨ ਉਹਨਾਂ ਨੂੰ ਇੱਕ ਗੱਡੀ ਜਿਹੜੀ ਕਿ ਹਰਿਆਣੇ ਤੋਂ ਆ ਰਹੀ ਸੀ ਔਰ ਇੱਥੇ ਮੁਕੇਰੀਆਂ 'ਚ ਉਹਨਾਂ ਨੇ ਪਨੀਰ ਡਿਸਟ੍ਰੀਬਿਊਟ ਕਰਨਾ ਸੀ, ਨੀਅਰ ਅਬਾਊਟ 7 ਕੁਇੰਟਲ ਦੇ ਕਰੀਬ ਪਨੀਰ ਸੀ, ਉਹ ਉਹਨਾਂ ਨੇ ਪਕੜਿਆ ਔਰ ਉਸੇ ਟਾਈਮ ਹੀ ਉਹਨਾਂ ਨੇ ਸੈਂਪਲ ਵੀ ਲੈ ਲਏ ਔਰ ਨਾਲ ਹੀ ਇਹ ਜਿਹੜਾ ਜਿੰਨਾ ਵੀ ਪਨੀਰ ਸੀ, ਇਹਨੂੰ ਅਸੀਂ ਕੋਲਡ ਸਟੋਰ ਵਿੱਚ ਸਟੋਰ ਕਰ ਲਿਆ ਔਰ ਇਹਨੂੰ ਅੱਜ ਹੀ ਅਸੀਂ ਸੈਂਪਲਿੰਗ ਲਈ ਭੇਜ ਦਿੱਤਾ ਜਾਏਗਾ ਔਰ ਰਿਪੋਰਟ ਛੇਤੀ ਤੋਂ ਛੇਤੀ ਮੰਗਾ ਕੇ ਇਹਦੇ ਉੱਤੇ ਫੂਡ ਸੇਫਟੀ ਐਕਟ ਦੇ ਅਗੇਂਸਟ ਜਿੱਦਾਂ ਵੀ ਕਾਰਵਾਈ ਹੋਏਗੀ, ਉਹ ਕਰਾਈ ਜਾਏਗੀ।
ਤੇ ਇਹ ਜਿਹੜਾ ਪਨੀਰ ਹੈ ਤੇ ਕਿਹੜੀਆਂ ਦੁਕਾਨਾਂ, ਕਿਉਂ, ਹਾਂਜੀ, ਕੌਣ ਮੇਨ ਡੀਲਰ ਹੈਗਾ ਮੁਕੇਰੀਆਂ ਜਿਹੜਾ ਚੱਕਦਾ ਜਾਂ ਕਿੱਥੋਂ ਕੋਈ ਇਦਾਂ ਦੇ?
ਇਹ ਜਿਸ ਤਰ੍ਹਾਂ ਇਹਨਾਂ ਨੇ ਗੱਡੀ ਵਾਲੇ ਨੇ ਸਾਨੂੰ ਦੱਸਿਆ ਕਿ ਹਰਿਆਣੇ ਤੋਂ ਆ ਰਿਹਾ ਸੀ ਤੇ ਇਹ ਫਸਟ ਟਾਈਮ ਹੀ ਬੰਦਾ ਗੱਡੀ ਤੇ ਲੈ ਕੇ ਆਇਆ ਸੀ। ਇਹਨੂੰ ਡਿਸਟ੍ਰੀਬਿਊਟਰ ਦਾ ਨਹੀਂ ਪਤਾ ਹੈਗਾ। ਸਿਰਫ ਇੰਨਾ ਪਤਾ ਸੀ ਕਿ ਇੱਥੇ ਕਿਸੇ ਬੰਦੇ ਨੇ ਇਹਨੂੰ ਟਿਪ ਦਿੱਤੀ ਸੀ ਕਿ ਇੱਥੇ ਆ ਕੇ ਅਸੀਂ ਤੁਹਾਨੂੰ ਮਿਲ ਲਾਂਗੇ ਤੇ ਅਸੀਂ ਕਲੈਕਟ ਕਰ ਲਾਂਗੇ। ਪਰ ਹਜੇ ਤੱਕ ਕਿਉਂਕਿ ਸਾਡੀ ਟੀਮ ਸਭ ਤੋਂ ਪਹਿਲੇ ਹੀ ਇਹਨਾਂ ਕੋਲ ਪਹੁੰਚ ਗਈ ਸੀ ਔਰ ਇਹਨਾਂ ਨੂੰ ਪਕੜ ਲਿਆ ਸੀ ਔਰ ਇਹਨਾਂ ਨੂੰ ਉਹ ਬੰਦਾ ਜਿਹੜਾ ਹੈਗਾ ਸੀ ਉਹ ਚਕਮਾ ਦੇ ਕੇ ਨਿਕਲ ਗਿਆ, ਉਹ ਪਤਾ ਹੀ ਨਹੀਂ ਲੱਗ ਸਕਿਆ ਇਹਨਾਂ ਨੂੰ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗ ਸਕਿਆ। ਔਰ ਉਹਦੇ ਬਾਰੇ ਅਸੀਂ ਫਿਰ ਵੀ ਇਨਵੈਸਟੀਗੇਟ ਕਰਾਂਗੇ ਔਰ ਹੁਣ ਤੱਕ ਅਸੀਂ ਜਿਹੜੀ ਪਨੀਰ ਪਕੜਿਆ ਹੈ, ਉਹਨੂੰ ਅਸੀਂ ਇੱਥੇ ਕੋਲਡ ਸਟੋਰ 'ਚ ਸੀਲ ਕਰ ਰਹੇ ਹਾਂ। ਪਨੀਰ ਜਿੰਨਾ ਵੀ ਅਸੀਂ ਪਕੜਦੇ ਹਾਂ ਜਾਂ ਜੋ ਵੀ ਇਨਵੈਸਟੀਗੇਸ਼ਨ ਹੈ, ਉਹਦੀ ਸੈਂਪਲ ਲਿੱਤੇ ਜਾਂਦੇ ਆ ਔਰ ਜਦੋਂ ਵੀ ਸੈਂਪਲ ਦੀ ਰਿਪੋਰਟ ਆਏਗੀ, ਉਹਦੇ 'ਚ ਅਸੀਂ ਕਹਿ ਸਕਦੇ ਕਿ ਅਸਲੀ ਜਾਂ ਨਕਲੀ ਹੈਗਾ। ਉਨੀ ਦੇਰ ਤੱਕ ਅਸੀਂ ਸ਼ੱਕੀ ਪਨੀਰ ਹੀ ਕਵਾਂਗੇ ਇਹਨਾਂ ਨੂੰ। ਸ਼ੱਕੀ ਪਨੀਰ ਦੇ ਆਧਾਰ ਤੇ ਹੀ ਅਸੀਂ ਕੋਲਡ ਸਟੋਰ 'ਚ ਸਟੋਰ ਕਰ ਲੈਂਦੇ ਆ ਤਾਂ ਕਿ ਰਿਪੋਰਟ ਆਉਣ ਤੇ ਜੇ ਤੇ ਠੀਕ ਹੋਇਆ ਤੇ ਫਿਰ ਅਸੀਂ ਰਿਲੀਜ਼ ਕਰਾਂਗੇ, ਅਦਰਵਾਈਜ਼ ਜੇ ਕੋਈ ਹੋਇਆ ਤੇ ਅਸੀਂ ਉਹਦੇ against Food Safety Act, Standard and Act ਦੇ ਅਗੇਂਸਟ ਕਾਰਵਾਈ ਕੀਤੀ ਜਾਏਗੀ।